ਨਹੀਂ, ਕਿਸੇ ਨੂੰ ਪੁੱਛ ਲਾਂਗੇ ਮੈਡਮ ਨੂੰ, ਉਹਨੂੰ ਕਿਸੇ ਨੂੰ, ਉਹ ਦੂਜੀ ਇੱਕ ਸ਼ਾਲੂ ਮੈਡਮ ਹੈ, ਉਹਦਾ ਉਹਨੂੰ
ਨਾ ਨਾ ਕੀ ਉਹਦਾ?
ਇੱਥੇ ਵੀ ਦਰਦ ਹੁੰਦੀ ਹੈ, ਇੱਥੇ ਵੀ ਦਰਦ ਹੋ ਰਹੀ ਹੈ।
ਪਤਾ।
ਮੈਂ ਕਹਿੰਦੀ ਲੈ ਜਾਓ ਰਾਜਪੁਰੇ, ਵਿਖਾਓ ਮੌਕੇ ਤੇ।
ਮੇਰਾ ਨਾਮ ਆਗਿਆ ਕੌਰ।
ਇਹ ਕੀ ਲੱਗਦੀ ਤੁਹਾਡੀ ਜਿਹੜੀ ਬੱਚੀ ਹੈ?
ਮੇਰੀ ਪੋਤਰੀ ਹੈ ਜੀ।
ਤੇ ਕੀ ਮਾਮਲਾ ਹੋਇਆ ਸੀ, ਦੱਸਿਓ ਕੁਝ।
ਮਾਮਲਾ ਜੀ, ਇਹ ਸਕੂਲ ਪੜ੍ਹਦੀ ਹੈ ਪਿੰਡ ਬਾਸਮੇ।
ਹਾਂਜੀ।
ਤੇ ਉੱਥੇ ਗਈ ਹੈ ਸਕੂਲ ਤੇ ਉੱਥੇ ਮੈਡਮ ਨੇ ਕੋਈ ਇਹਦੇ ਕੋਲੋਂ ਆਨਸਰ ਆਨਸਰ ਪੁੱਛਿਆ ਤੇ ਇਹਨੂੰ ਇੱਕ ਇੱਕ ਹੀ ਨਹੀਂ ਅਕਸ਼ਰ ਆਇਆ ਤੇ ਔਰ ਤੋਂ ਮੈਡਮ ਨੇ ਇਹਦੇ ਕਾਫੀ ਥੱਪੜ ਮਾਰੇ ਹੈ।
ਹੂੰ। ਹੂੰ। ਠੀਕ ਹੈ ਜੀ।
ਤੇ ਇਹਨੂੰ ਕਾਫੀ ਥੱਪੜ ਮਾਰ ਕੇ ਨਾ ਤੇ ਪਿਛਲੇ ਬੈਂਚ ਤੇ ਪਾਇਆ ਹੋਇਆ ਸੀ।
ਹਾਂਜੀ।
ਤੇ ਇਹਦੀ ਮੰਮੀ, ਇਹ ਨਾ ਪਹਿਲੇ ਤੋਂ ਹੀ ਬਿਮਾਰ ਸੀ। ਇਹਦੀ ਮੰਮੀ ਗਈ ਹੈ ਤੇ ਇਹਨੂੰ ਲੈਣ ਵਾਸਤੇ ਤੇ ਮੈਡਮ ਨੂੰ ਬਾਹਰ ਬੁਲਾਇਆ।
ਠੀਕ ਹੈ। ਹੂੰ।
ਮੈਡਮ ਬਾਹਰ ਆਈ ਹੈ ਤੇ ਕਹਿੰਦੀ ਹੈ, ਇਹਦੀ ਬਾਂਹ ਫੜ ਕੇ ਨਾ ਇਹਦੀ ਮ- ਮਰੀਨ ਦੀ ਮੰਮੀ ਨੂੰ ਤੇ ਲੈ ਗਈ ਹੈ। ਕਹਿੰਦੀ ਸੌਰੀ, ਕਹਿੰਦੀ ਹੈ ਤੇਰੀ ਬੇਟੀ ਨੂੰ ਨਾ ਮੇਰੇ ਕੋ ਅੱਜ ਇੱਕ ਥੱਪੜ ਵੱਜ ਗਿਆ ਹੈ।
ਹੂੰ।
ਤੇ ਇਹਨੇ ਕਿਹਾ, ਮੇਰੀ ਬੇਟੀ ਨੂੰ ਥੱਪੜ ਕਿਉਂ ਮਾਰਿਆ ਹੈ? ਕਹਿੰਦੀ ਵੀ ਮੇਰੇ ਕੋ ਇਹਨੇ ਨਾ ਇਹਨੂੰ ਆਨਸਰ ਨਹੀਂ ਆ ਰਿਹਾ।
ਹੂੰ।
ਤੇ ਪਰਤ ਕੇ ਚਲੋ ਇਹਨੇ ਜਾ ਕੇ ਇਹਦੀ ਬਾਂਹ ਫੜ ਕੇ ਲੈ ਗਈ ਹੈ ਤੇ ਇਹਨੇ ਇਹਨੇ ਜਾ ਕੇ ਆਪਣੀ ਗੁੱਡੀਆ ਵੇਖੀ ਹੈ ਤੇ ਗੁੱਡੀਆ ਦਾ ਮੂੰਹ ਲਾਲ ਕੀਤਾ ਪਿਆ ਸੀ ਥੱਪੜ ਮਾਰ ਮਾਰ ਕੇ।
ਹੂੰ। ਹੂੰ।
ਤੇ ਇਹ ਵੇਖ ਕੇ ਰੋਣ ਲੱਗ ਗਈ ਉਹਨੂੰ ਵੀ ਬੇਟੀ ਨੂੰ ਕੀ ਕੀਤਾ ਹੈ। ਇਹਨੇ ਪਰਤ ਕੇ ਫਿਰ ਮੈਡਮ ਨੂੰ ਕਿਹਾ ਕਿ ਇਹ ਕੰਮ ਚੰਗਾ ਨਹੀਂ ਸੀ, ਮੈਂ ਪ੍ਰਿੰਸੀਪਲ ਕੋਲ ਜਾਨੀ ਆ।
ਹੂੰ।
ਤੇ ਪ੍ਰਿੰਸੀਪਲ ਕੋਲ ਗਈ ਹੈ ਤੇ ਪ੍ਰਿੰਸੀਪਲ ਨੇ ਇੱਕੋ ਵਾਰੀ ਚ ਉਹਨੂੰ ਕਿਹਾ, ਕਹਿੰਦਾ ਕਿ ਇਹ ਤੂੰ ਨਹੀਂ ਸੀ ਮਾਰਨਾ। ਕਹਿੰਦੀ ਸੌਰੀ, ਮੇਰੇ ਕੋਲੋਂ ਗਲਤੀ ਹੋ ਗਈ ਹੈ। ਫਿਰ ਪਰਤ ਕੇ ਇਹਨੇ ਪ੍ਰਿੰਸੀਪਲ ਨੂੰ ਕਿਹਾ ਕਿ ਵੀ ਮੇਰੀ ਬੱਚੀ ਨੂੰ ਇੰਨਾ ਮਾਰਿਆ ਕਿ ਤੁਸੀਂ ਕਹਿ ਨਹੀਂ ਸਕੇ।
ਹੂੰ।
ਪ੍ਰਿੰਸੀਪਲ ਕਹਿੰਦਾ ਕਿ ਅਸੀਂ ਇਸ ਤਰ੍ਹਾਂ ਹੀ ਮਾਰਨਾ ਹੈ। ਜੇ ਤੁਹਾਡਾ ਦਿਲ ਕਰਦਾ ਬੱਚਾ ਪੜ੍ਹਾ ਲਓ, ਦਿਲ ਕਰਦਾ ਤੇ ਆਪਣਾ ਖਰਚਾ ਚੁੱਕੋ ਤੇ ਬੱਚਾ ਆਪਣਾ ਲੈ ਜਾਓ ਵਾਪਸ।
ਅੱਛਾ।
ਤੇ ਇਹ ਕੋਈ ਪ੍ਰਿੰਸੀਪਲ ਦੀ ਗੱਲ ਤੇ ਨਾ ਨਾ ਹੋਈ ਕਹਿਣ ਵਾਲੀ।
ਹੂੰ।
ਪ੍ਰਿੰਸੀਪਲ ਦੇ ਸਿਰ ਤੇ ਸਕੂਲ ਹੁੰਦਾ ਹੈ ਤੇ ਇਹਦਾ ਮਤਲਬ ਹੈ ਥੋੜਾ ਪ੍ਰਿੰਸੀਪਲ ਐਨੇ ਨਾਲ ਹੀ ਕਹਿ ਕੇ ਛੱਡੀ ਜਾਏਗਾ।
ਹੂੰ।
ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਠੀਕ ਹੈ ਜੀ।
ਮੈਡਮ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਪ੍ਰਿੰਸੀਪਲ ਨੂੰ ਵੀ ਪੂਰੀ ਤਰ੍ਹਾਂ ਹੀ ਡਾਂਟਿਆ ਜਾਏ।
ਹੂੰ। ਹੂੰ।
ਪਹਿਲੀ ਗੱਲ ਤੇ ਮੇਰੀ ਇਹ ਹੈ ਕਿ ਸਕੂਲ ਹੀ ਬੰਦ ਕਰਾ ਦਿੱਤਾ ਜਾਏ।
ਅੱਛਾ, ਤੇ ਹੁਣ ਬੱਚਾ ਠੀਕ ਹੈ ਜੀ ਹੁਣ?
ਤੇ ਹਾਂਜੀ, ਬੱਚਾ ਅੱਜ ਤਿੰਨ ਦਿਨ ਹੋ ਗਏ ਆ ਇੱਥੇ, ਅਜੇ ਕੁਝ ਨਹੀਂ ਖਾ ਰਿਹਾ ਤੇ ਲਿਕਵਿਡ ਚੀਜ਼ ਪੀਂਦਾ ਪਾਈਪ ਦੇ ਨਾਲ ਤੇ ਅਜੇ ਕੁਝ ਨਹੀਂ ਖਾ ਰਿਹਾ, ਮਤਲਬ ਬੱਚੇ ਦੀ ਹਾਲਤ ਅਜੇ ਠੀਕ ਨਹੀਂ ਹੈਗੀ।
ਹੂੰ। ਠੀਕ ਹੈ।
ਹਾਂਜੀ।
ਅਮਰੀਨ ਕੌਰ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਐਸ ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਬਾਸਮਾ।
ਬੱਚੇ, ਕੀ ਹੋਇਆ ਸੀ? ਟੀਚਰ ਨੇ ਕਿਉਂ ਮਾਰਿਆ ਤੁਹਾਨੂੰ?
ਮੈਨੂੰ ਨਾ ਇੱਕ ਵਰਡ ਨਹੀਂ ਆਇਆ ਤੇ ਮੈਡਮ ਨੇ ਨਾ ਉਸੇ ਚੱਕਰ 'ਚ ਨਾ ਦੋਨੋਂ ਗੱਲਾਂ ਤੇ ਤੇ ਪਿੱਛੇ ਚਪੇੜਾਂ ਮਾਰੀਆਂ।
ਅੱਛਾ।
ਮੈਨੂੰ ਮਾਤਰਾਵਾਂ ਨਹੀਂ ਆਉਂਦੀਆਂ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ? ਤੁਹਾਡੇ ਘਰ ਕਿਵੇਂ ਪਤਾ ਲੱਗਿਆ?
ਮੰਮਾ ਮੈਨੂੰ ਜਲਦੀ ਛੁੱਟੀ ਕਰਾਉਣ ਲੈ ਹਾਫ ਡੇ ਕਰਾਉਣ ਲੈ ਹੀ ਲੈਣ ਗਏ ਸੀ ਤੇ ਮੈਡਮ ਪਿਆਰ ਨਾਲ ਅੰਦਰ ਲੈ ਕੇ ਆਏ ਤੇ ਕਹਿੰਦੇ ਮੈਂ ਤੁਹਾਡੀ ਕੁੜੀ ਦੇ ਨਾ ਚਪੇੜ ਮਾਰੀ, ਤੇ ਮੰਮਾ ਉੱਥੇ ਰੋਣ ਲੱਗ ਗਏ ਸੀ।
ਹੂੰ। ਹੂੰ ਤੇ ਸਕੂਲ ਦੇ ਪ੍ਰਿੰਸੀਪਲ ਨੇ ਕੁਝ ਨਹੀਂ ਕਿਹਾ ਉਹਨੂੰ, ਟੀਚਰ ਨੂੰ?
ਨਹੀਂ, ਉਹ ਮੈਡਮ ਨੂੰ ਕਹਿ ਰਹੇ ਸੀ ਵੀ ਨਾ ਅੱਗੇ ਨੈਕਸਟ ਟਾਈਮ ਤੋਂ ਕੁਛ ਨਹੀਂ ਹੋਏਗਾ ਐਵੇਂ ਜਿਹਾ।
ਬੱਚੇ, ਇਹ ਜਿਹੜੀ ਟੀਚਰ ਹੈ, ਪਹਿਲਾਂ ਵੀ ਬੱਚਿਆਂ ਨੂੰ ਮਾਰਦੀ ਹੈ ਇਸ ਤਰ੍ਹਾਂ?
ਹਾਂਜੀ।
ਹੋਰ ਕਿਹੜੇ ਕਿਹੜੇ ਬੱਚਿਆਂ ਨੂੰ ਮਾਰਿਆ?
ਹੋਰ ਸਾਰਿਆਂ ਨੂੰ ਮਾਰਿਆ, ਮੇਰੀ ਫਰੈਂਡਾਂ ਨੂੰ ਵੀ ਮਾਰਿਆ।
ਠੀਕ ਹੈ।
ਅ, ਤਕਰੀਬਨ ਅੱਠ ਸਾਲ ਦੀ ਬੱਚੀ ਅ, ਨੂੰ ਉਹਦੇ ਪੈਰੈਂਟਸ ਲੈ ਕੇ ਆਏ ਨੇ ਤੇ ਉਹਦੇ ਫੇਸ ਤੇ ਇੱਕ ਸਾਈਡ ਤੇ ਕਾਫੀ ਨਿਸ਼ਾਨ ਸੀਗੇ। ਅਸੀਂ ਉਹਦਾ ਪਰਚਾ ਕੱਟ ਦਿੱਤਾ ਹੈ ਤੇ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਹੈ।
ਠੀਕ ਹੈ।
ਐਗਜ਼ਾਮਿਨ ਕੀਤਾ, ਹਾਂਜੀ, ਪ੍ਰੋਪਰ ਉਹਦਾ ਐਮ ਐਲ ਆਰ ਕੱਟਿਆ।
ਤੇ ਘਰ ਵਾਲਿਆਂ ਨੇ ਕੀ ਕਿਹਾ ਵੀ ਇਹ
ਬੱਚੇ ਦੇ ਪੈਰੈਂਟਸ ਦਾ ਕਹਿਣਾ ਹੈ ਕਿ ਉਹਦੇ ਅ, ਅਧਿਆਪਕ ਵੱਲੋਂ ਥੱਪੜ ਮਾਰੇ ਗਏ ਹਨ। ਬਕਸਾ- ਬਾਕੀ ਸਾਨੂੰ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੈ, ਉਹ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੇਗੀ।
ਤੁਸੀਂ।
ਅੱਜ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਮਰੀਨ ਪ- ਪੁੱਤਰੀ ਗੁਰਜੰਟ ਸਿੰਘ ਵਾਸੀ ਬਾਸਮਾ ਗੁਰੂ ਤੇਗ ਬਹਾਦਰ ਪਬਲਿਕ ਸਕੂਲ 'ਚ ਪੜ੍ਹਦੀ ਸੀ, ਟੀਚਰ ਵੱਲੋਂ ਉਹਨੂੰ ਮਾਰਿਆ ਗਿਆ, ਜੋ ਹਸਪਤਾਲ 'ਚ ਐਡਮਿਟ ਹੈ। ਜਿਹਦੀ ਸਟੇਟਮੈਂਟ ਲੈ ਲਈ ਹੈ, ਜੇ ਬਣਦੀ ਕਾਰਵਾਈ ਕੀਤੀ ਜਾਏਗੀ। ਜੋ ਵੀ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਉਹ ਕਰਾਂਗੇ ਜੀ ਅਸੀਂ।